ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਅਮਰਨਾਥ ਯਾਤਰਾ 3 ਜੁਲਾਈ ਤੋਂ ਸ਼ੁਰੂ ਹੋ ਰਹੀ ਹੈ, ਜਿਸ ਦੀ ਤਿਆਰੀ Budhlada ਦੇ ਹਰ ਹਰ ਮਹਾਦੇਵ ਸੇਵਾ ਦਲ ਵੱਲੋਂ ਲਗਾਏ ਜਾਣ ਵਾਲੇ 27ਵੇਂ ਭੰਡਾਰੇ ਦੀ ਤਿਆਰੀ ਜ਼ੋਰਾਂ ਸ਼ੋਰਾਂ ਤੇ ਕੀਤੀ ਜਾ ਰਹੀ ਹੈ। ਜਿਸ ਤੇ ਅੱਜ Budhlada ਦੇ ਪਾਮ ਵੀਲਾ ਰਿਸੋਰਟ ਵਿਖੇ ਇੱਕ ਆਲ ਇੰਡੀਆ ਕਾਨਫਰੰਸ ਰੱਖੀ ਗਈ। ਇਸ ਕਾਨਫਰੰਸ ਵਿੱਚ ਆਲ ਇੰਡੀਆ ਦੀਆਂ ਬਰਾਂਚਾਂ ਨੇ ਸ਼ਿਰਕਤ ਕੀਤੀ, ਜਿਸ ਤੇ ਬਾਬਾ ਅਮਰਨਾਥ ਯਾਤਰਾ ਦੌਰਾਨ ਭੰਡਾਰਾ ਤੇ ਯਾਤਰੀਆਂ ਦੇ ਰਹਿਣ ਦੇ ਪ੍ਰਬੰਧਾਂ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ। ਇਹ ਯਾਤਰਾ 3 ਜੁਲਾਈ ਤੋਂ ਸ਼ੁਰੂ ਹੋ ਕੇ ਰੱਖੜੀ ਦੇ ਤਿਉਹਾਰ ਤੱਕ ਚੱਲਦੀ ਹੈ। ਇਸ ਤੇ ਬੋਲਦਿਆਂ ਬੁਲਾਰਿਆਂ ਨੇ ਦੱਸਿਆ ਕਿ ਹਰ ਹਰ ਮਹਾਦੇਵ ਸੇਵਾ ਦਲ ਦਾ ਭੰਡਾਰਾ ਗੁਫਾ ਤੇ ਲਗਾਇਆ ਜਾਂਦਾ ਹੈ ਅਤੇ ਇਸ ਦੇ ਬੇਸ ਕੈਂਪ ਬਾਲਟਾਲ ਵਿਖੇ ਲਗਾਇਆ ਜਾਂਦਾ ਹੈ। ਇਸ ਬੇਸ ਕੈਂਪ ਵਿਖੇ ਯਾਤਰੀਆਂ ਲਈ ਖਾਣ ਪੀਣ ਦਾ ਪ੍ਰਬੰਧ, ਰਹਿਣ ਸਹਿਣ ਦਾ ਪ੍ਰਬੰਧ ਅਤੇ ਦਵਾਈਆਂ ਦਾ ਪ੍ਰਬੰਧ ਕੀਤਾ ਜਾਂਦਾ ਹੈ। ਇਹ ਭੰਡਾਰਾ ਇਸ ਵਾਰ ਜੀਤਪਾਲ ਦੀ ਨਿਗਰਾਨੀ ਹੇਠ ਰਵਾਨਾ ਹੋਵੇਗਾ, ਜਿਸ ਤੇ ਜੀਤਪਾਲ ਨੇ ਅੱਜ ਯਾਤਰਾ ਦੌਰਾਨ ਆਉਂਦੀਆਂ ਮੁਸ਼ਕਿਲਾਂ ਸੰਬੰਧੀ ਸੁਝਾਅ ਵੀ ਮੰਗੇ ਅਤੇ ਆਏ ਹੋਏ ਬਰਾਂਚਾਂ ਦੇ ਸੇਵਾਦਾਰਾਂ ਦਾ ਮਾਣ ਸਨਮਾਨ ਵੀ ਕੀਤਾ।
किया करते थे कि अगर महाकाल का साथ हमारे साथ रहा तो कोई टेंशन मत लेना किसी भी तरह की, रोती आंखों से भी हम सदा मुस्कुराते रहेंगे। आज वो हमारे साथ नहीं रहे, लेकिन आंखें ज़रूर नम हैं, लेकिन हौसले बहुत बुलंद हैं। और इस बार भी हम भंडारा पूरे जोर शोर के साथ बाबा अमरनाथ जी की गुफा एवं बालटाल में लगाएंगे। बोलिए शंकर भगवान की।
ਹਰ ਹਰ ਮਹਾਦੇਵ ਸੇਵਾ ਦਲ ਰਜਿਸਟਰਡ 37, 27ਵਾਂ ਵਿਸ਼ਾਲ ਭੰਡਾਰਾ ਜੀ। ਮੈਂ ਪ੍ਰਧਾਨ ਅਜੀਤਪਾਲ, ਠੀਕ ਹੈ ਜੀ। ਅਮਰਨਾਥ ਗੁਫਾ ਦੇ ਪਹਿਲੀ ਸੀੜ੍ਹੀ ਤੇ ਲੰਗਰ ਲੱਗਦਾ ਹੈ। ਬਾਲਟਾਲ ਬੇਸ ਕੈਂਪ ਹੈ ਜੀ। ਮੈਡੀਕਲ ਦਾ ਇੱਥੇ ਫੁੱਲ ਪ੍ਰਬੰਧ, ਕਿਸੇ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਜਾਊਗੀ। ਸਾਰੇ ਭਗਤ ਜਲਦੀ ਤੋਂ ਜਲਦੀ ਜਾਣ ਤੇ ਬਾਬੇ ਦੇ ਦਰਸ਼ਨ ਕਰਕੇ ਆਉਣ ਜੀ। ਫੁੱਲ ਸਪੋਰਟ ਹੈ ਜੀ। ਮੋਦੀ ਸਰਕਾਰ ਨੇ ਪੂਰਾ ਐਂਡ ਕੀਤਾ ਹੋਇਆ ਜੀ। ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ ਜੀ। ਤੋਂ ਵੱਧ ਸ਼ਰਧਾਲੂ ਬਾਬੇ ਜੀ ਦੇ ਦਰਸ਼ਨ ਕਰਨ ਜਾਣਗੇ ਜੀ।
4 ਤੋਂ 5 ਲੱਖ ਤੱਕ ਇਸ ਵਾਰੀ।
4 ਤੋਂ 5 ਲੱਖ ਯਾਤਰੀ ਜਾਵੇਗਾ ਤੇ ਇਸ ਤੋਂ ਵੱਧ ਵੀ ਰਜਿਸਟ੍ਰੇਸ਼ਨ ਹੋਈ ਆ।
ਇਹ ਭੰਡਾਰਾ
ਤੇ ਗੁਫਾ ਦੀ ਪਹਿਲੀ ਸੀੜ੍ਹੀ ਉਤਰਦੇ ਹੋਏ ਲਾਸਟ ਸੀੜ੍ਹੀ ਆ ਗਈ, ਪਹਿਲੀ ਸੀੜ੍ਹੀ, ਉੱਥੇ ਬਾਬਾ ਜੀ ਦਾ ਪ੍ਰਸ਼ਾਦ ਚਰਨਾਂ ਦੇ ਵਿੱਚ ਲੱਗਿਆ।
ਚਰਨਾਂ 'ਚ ਭੰਡਾਰਾ।
ਦੇਖੋ ਜੀ, ਇਸ ਸਾਲ ਜੋ ਹੈ ਅਸੀਂ 27ਵਾਂ ਵਿਸ਼ਾਲ ਭੰਡਾਰਾ ਬਾਬਾ ਅਮਰਨਾਥ ਜੀ ਦੀ ਗੁਫਾ ਦੇ ਉੱਪਰ ਲੈ ਕੇ ਜਾ ਰਹੇ ਹਾਂ। ਸ਼ਰਾਈਨ ਬੋਰਡ the and ਸਾਨੂੰ ਮੋਦੀ ਗੌਰਮੈਂਟ ਦਾ ਪੂਰਾ ਸਹਿਯੋਗ ਜੋ ਹੈ ਪ੍ਰਸ਼ਾਸਨ ਵੱਲੋਂ ਵੀ ਮਿਲਦਾ ਸਾਨੂੰ ਉੱਥੇ, ਤੇ ਹਰ ਤਰ੍ਹਾਂ ਦੀ ਸੁਵਿਧਾ ਜੋ ਹੈ ਪ੍ਰਸ਼ਾਸਨ ਵੱਲੋਂ ਸਾਨੂੰ ਦਿੱਤੀ ਜਾਂਦੀ ਹੈ। ਅਤੇ ਅਸੀਂ ਜੋ ਹੈ ਵੱਧ ਤੋਂ ਵੱਧ ਤਨੋਂ ਮਨੋਂ ਧਨੋਂ ਕੋਸ਼ਿਸ਼ ਕਰਦੇ ਹਾਂ ਕਿ ਜਿੰਨੇ ਵੀ ਅਮਰਨਾਥ ਯਾਤਰਾ ਦੇ ਉੱਤੇ ਸ਼ਰਧਾਲੂ ਪਹੁੰਚਦੇ ਨੇ, ਉਹਨਾਂ ਦੀ ਅਸੀਂ ਤਨੋਂ ਮਨੋਂ ਧਨੋਂ ਸੇਵਾ ਕਰਦੇ ਹਾਂ ਤੇ ਹਰ ਤਰ੍ਹਾਂ ਦੀ ਸੁਵਿਧਾ ਉੱਥੇ ਦੇਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਸੰਸਥਾ ਵੱਲੋਂ।
ਤੁਹਾਡਾ ਭੰਡਾਰਾ
ਸੰਸਥਾ ਦੇ ਵਿੱਚ ਜੋ ਹੈ ਯਾਤਰੀਆਂ ਦੀ ਸੁਵਿਧਾ ਦੇ ਲਈ ਜਿਸ ਤਰ੍ਹਾਂ ਮੈਡੀਕਲ ਸੁਵਿਧਾ ਦਿੱਤੀ ਜਾਂਦੀ ਹੈ, ਕੰਬਲ, ਦਵਾਈਆਂ, ਰਾਸ਼ਨ, ਖਾਣ ਪੀਣ ਦਾ ਹਰ ਤਰ੍ਹਾਂ ਦਾ ਪ੍ਰਬੰਧ ਕੀਤਾ ਜਾਂਦਾ ਹੈ। ਆਕਸੀਜਨ ਸਿਲੰਡਰ ਤੱਕ ਜੋ ਹੈ ਸੰਸਥਾ ਲੈ ਕੇ ਜਾਂਦੀ ਹੈ ਤਾਂ ਕਿ ਕਿਸੇ ਵੀ ਯਾਤਰੀ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਤਕਲੀਫ ਨਾ ਹੋਵੇ।
ਬੋਲੇ ਸ਼ੰਕਰ ਭਗਵਾਨ ਕੀ ਜੈ।
भोलेनाथ की जय। भूखे को अन्न, प्यासे को पानी, जय बाबा ਅਮਰਨਾਥ ਬਰਫਾਨੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹਰ ਹਰ ਮਹਾਦੇਵ ਸੇਵਾ ਦਲ ਵੱਲੋਂ 27ਵਾਂ ਲੰਗਰ ਜੋ ਬਾਬਾ ਅਮਰਨਾਥ ਦੀ ਗੁਫਾ ਦੇ ਉੱਤੇ ਲਗਾਇਆ ਜਾ ਰਿਹਾ ਹੈ ਔਰ ਸਾਰੇ ਸ਼ਿਵ ਭਗਤਾਂ ਦੇ ਸਹਿਯੋਗ ਨਾਲ ਬੜੇ ਧੂਮ-ਧਾਮ ਨਾਲ ਇਹ ਲੰਗਰ ਜਿਹੜਾ ਹੈਗਾ ਲਗਾਇਆ ਜਾ ਰਿਹਾ ਹੈ। ਔਰ ਇਸ ਵਾਰ ਵੀ ਅਸੀਂ ਸਾਰੇ ਸ਼ਿਵ ਭਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਕੋਈ ਵੀ ਮਨ 'ਚ ਡਰ ਲੈ ਕੇ ਉੱਥੇ ਪਹੁੰਚਣ ਦੀ ਲੋੜ ਨਹੀਂ ਹੈਗੀ। ਜਮਾਂ ਐਨ ਖੁੱਲ੍ਹੇ ਦਰਸ਼ਨ ਬਾਬਿਆਂ ਦੇ ਮਿਲਣਗੇ, ਕੋਈ ਉੱਥੇ ਇਹੋ ਜਿਹਾ ਡਰ ਦਾ ਮਾਹੌਲ ਨਹੀਂ ਹੈ। ਆਓ ਸਾਰੇ ਜਣੇ ਉੱਥੇ ਆਪਾਂ ਵੱਧ ਤੋਂ ਵੱਧ ਆਪਾਂ ਭੋਲੇਨਾਥ ਦੇ ਦਰਸ਼ਨ ਵਾਸਤੇ ਉੱਥੇ ਪਹੁੰਚੀਏ। ਪੂਰਾ ਮੋਦੀ ਸਰਕਾਰ ਨੇ ਇਸ ਵਾਸਤੇ ਵੀ ਪੂਰਾ ਇੱਕ ਆਪਣਾ ਪਹਿਰਾ ਦਿੱਤਾ ਹੋਇਆ ਉੱਥੇ ਵੀ ਕਿਸੇ ਵੀ ਸ਼ਿਵ ਭਗਤ ਦੇ ਉੱਤੇ ਕੋਈ ਆਂਚ ਨਾ ਆਵੇ, ਉਸ ਵਾਸਤੇ ਮੋਦੀ ਸਰਕਾਰ ਵੀ ਪੂਰਾ ਤਿਆਰ ਬਰ ਤਿਆਰ ਹੈ। ਤੇ ਇਸ ਕਰਕੇ ਆਓ ਆਪਾਂ ਬਾਬਾ ਅਮਰਨਾਥ ਬਰਫਾਨੀ ਦੇ ਦਰਸ਼ਨਾਂ ਵਾਸਤੇ ਉੱਥੇ ਪਹੁੰਚੀਏ ਔਰ ਵੱਧ ਤੋਂ ਵੱਧ ਦਰਸ਼ਨ ਕਰੀਏ। ਜੈ ਬਾਬਾ ਅਮਰਨਾਥ ਬਰਫਾਨੀ, भूखे को अन्न, प्यासे को पानी, भोलेनाथ की जय।
ਜਿਸ ਤਰ੍ਹਾਂ ਕਿ ਸਭ ਨੂੰ ਪਤਾ ਹੀ ਹੈ ਕਿ ਬੁਢਲਾਡੇ ਦੀ ਮੰਨੀ ਪ੍ਰਮੰਨੀ ਸੰਸਥਾ ਹਰ ਹਰ ਮਹਾਦੇਵ ਸੇਵਾ ਮੰਡਲ ਬੁਢਲਾਡਾ ਵੱਲੋਂ ਪਹਿਲਗਾਮ ਵਿਖੇ 27ਵਾਂ ਭੰਡਾਰਾ ਯਾਨੀ ਕਿ ਜਾਵੇਗਾ ਐਤਕੀ। ਔਰ ਹਰ ਸਾਲ ਇਹਨਾਂ ਦਾ ਭੰਡਾਰਾ ਬਹੁਤ ਹੀ ਵਧੀਆ ਯਾਨੀ ਕਿ ਲੱਗਦਾ ਹੈ। ਉੱਥੇ ਖਾਣ ਪੀਣ ਦਾ ਬਹੁਤ ਵਧੀਆ ਪ੍ਰਬੰਧ ਹੁੰਦਾ ਹੈ, ਠਹਿਰਨ ਦਾ ਵੀ ਪ੍ਰਬੰਧ ਹੁੰਦਾ ਹੈ। ਜਿਹੜੇ ਇਹਨਾਂ ਦੇ ਵਰਕਰ ਨੇ, ਸਾਰੇ ਤਨਦੇਹੀ ਨਾਲ ਕੰਮ ਕਰਦੇ ਨੇ। ਮੇਰੀ ਯਾਨੀ ਕਿ ਇਸ ਵੀਡੀਓ ਰਾਹੀਂ ਸਾਰੇ ਦੇਸ਼ ਵਾਸੀਆਂ ਨੂੰ ਕਿ ਸਾਰੇ ਸੰਸਾਰ ਵਾਸੀਆਂ ਨੂੰ ਬੇਨਤੀ ਹੈ ਕਿ ਬੇਝਿਜਕ ਹੋ ਕੇ ਅਮਰਨਾਥ ਦੀ ਯਾਤਰਾ ਕਰੋ। ਸਰਕਾਰ ਵੱਲੋਂ ਵੀ ਬਹੁਤ ਵਧੀਆ ਪ੍ਰਬੰਧ ਕੀਤੇ ਜਾਂਦੇ ਨੇ ਔਰ ਇਸ ਸਾਲ ਤਾਂ ਇਸ ਤੋਂ ਵੀ ਜ਼ਿਆਦਾ ਸਿਕਿਉਰਿਟੀ ਹੋਏਗੀ, ਬਹੁਤ ਅੱਛਾ ਪ੍ਰਬੰਧ ਹੋਏਗਾ। Thank you ਜੀ।
हर हर महादेव सेवा दल Budhlada की ओर से हर साल की तरह सालाना जो मीटिंग की गई है पाम विला Budhlada में, अमरनाथ में भंडारा जा रहा है इनका। इनके सभी मेंबर को बधाई, ये सभी बधाई के पात्र हैं, बहुत ही मेहनत कर रहे हैं। इनके प्रधान जी शाना जी, बहुत ही सारे मेंबर बहुत ही बधाई के पात्र हैं जो ये भंडारा लगाते हैं। हर हर महादेव सेवा दल Budhlada अमरनाथ में लगाते हैं। बहुत ही अच्छा प्रबंध है और सरकार का भी बहुत बढ़िया अरेंजमेंट है। किसी को कोई डरने की ज़रूरत नहीं है। बहुत अरेंजमेंट किया गया है, बहुत अच्छा भंडारा है। जय श्री राम, जय शंकर भोलेनाथ।